ਦੇਖੋ, ਮੈਂ ਤਾਂ ਇੰਨਾ ਹੀ ਕਹਿਣਾ ਚਾਹੂੰਗਾ, ਬੜਾ ਮੈਂ ਵੀਡੀਓ ਮੈਂ ਵੀ ਦੇਖੀ ਜਿਹੜੀ ਤੁਸੀਂ ਗੱਲ ਕਰ ਰਹੇ ਹੋ, ਜਿਹਨੂੰ ਲੈ ਕੇ ਕਰ ਰਹੇ ਸੀ, ਕੱਪੜਿਆਂ ਚੋਂ ਬਾਹਰ ਹੋ ਰਹੇ ਸੀ, ਬਹੁਤ ਹੀ ਭਾਵੁਕ ਹੋ ਕੇ ਤੇ ਬੜੇ ਗੁੱਸੇ 'ਚ ਸੁਭਾਅ 'ਚ ਕਹਿ ਰਹੇ ਸੀ। ਮੈਂ ਤਾਂ ਇੰਨੀ ਬੇਨਤੀ ਕਰੂੰਗਾ ਕਾਂਗਰਸ ਵਾਲਿਆਂ ਨੂੰ ਵੀ ਕਾਂਗਰਸ ਵਾਲਿਓ, ਆਹ ਇਹੋ ਜਿਹੇ ਲੀਡਰ ਨੂੰ ਕਹਿਣਾ ਸੀ ਵੀ ਐ ਨਹੀਂ ਗਰਮੀ ਖਾਣੀ ਹੈ, ਜਦੋਂ ਜ਼ਲੀਲਤਾ ਕਰ ਰਹੇ ਸੀ ਭਗਵੰਤ ਮਾਨ ਅਸੈਂਬਲੀ ਦੇ ਅੰਦਰ ਵੀ ਮੇਰੀ ਅੱਖ 'ਚ ਅੱਖ ਪਾ ਕੇ ਗੱਲ ਕਰ, ਉੱਥੇ ਤਾਂ ਜ਼ਬਾਨ ਦੇ ਜਿਵੇਂ ਜਾਵਣ ਲੱਗਿਆ ਹੋਇਆ ਬੋਲਿਆ ਹੀ ਨਹੀਂ ਗਿਆ ਤੇ ਬਾਹਰ ਆ ਕੇ ਬੜ੍ਹਕਾਂ ਮਾਰਦੇ ਸਭ। ਇਹਨਾਂ ਲੋਕਾਂ ਦਾ ਤੁਸੀਂ ਕਰ ਕੀ ਲਓਗੇ ਸਭ? ਦੇਖੋ, ਜਿਸ ਤਰ੍ਹਾਂ ਪਾਕਿਸਤਾਨ ਦੇ ਨਾਲ ਹਿੰਦੁਸਤਾਨ ਦਾ ਉਲਝਣਾ ਠੀਕ ਨਹੀਂ, ਕਿਉਂਕਿ ਉਹ ਉਸ ਮਲੰਗ ਦਾ ਤਾਂ ਕੁਝ ਵਿਗੜਨਾ ਨਹੀਂ ਸਾਹਿਬ, ਸਾਡਾ ਸਾਰਾ ਕੁਝ ਹੀ ਹੈ। ਜਿਹੜੇ ਬੰਦੇ ਨਾਲ ਉਹਦੇ ਰੁਤਬੇ ਦੇ ਹਿਸਾਬ ਨਾਲ ਗੱਲ ਕੀਤੀ ਜਾਂਦੀ ਹੈ ਸਾਹਿਬ, ਉਹਨਾਂ ਦੀ ਬਾਹਲੀ ਕੋਈ ਹੈ, ਕਿਉਂਕਿ ਦੇਖੋ ਸਭ ਤੋਂ ਪਹਿਲਾਂ ਜਿਹਨਾਂ ਲੋਕਾਂ ਤੇ ਕੇਸ ਬਣਿਆ ਸੀਗਾ ਨਸ਼ੇ ਵਾਲਾ ਕੇਸ, ਉਹ ਤੋਂ ਮੈਂ ਲੀਡਰ ਆਫ ਆਪੋਜੀਸ਼ਨ, ਮੈਂ ਜਾਨ ਵਿਧਾਨ ਸਭਾ 'ਚ ਖੜ ਕੇ ਬਚਾਈ ਸੀ। ਮੈਂ ਕਿ ਸੁਖਬੀਰ ਜੀ ਬਾਦਲ ਸਾਹਿਬ ਨੂੰ ਮੈਂ ਕਿਹਾ ਜ਼ੁਲਮ ਨਾ ਕਰੋ, ਨਵਾਂ ਨਵਾਂ ਉੱਠਣ ਲੱਗਾ, ਹੁਣੇ ਕਿਤੇ ਮੱਚ ਮਾਰ ਦਿਓਗੇ ਦਾ। ਗਲਤੀ ਸਾਰਿਆਂ ਤੋਂ ਹੁੰਦੀ ਹੈ, ਅਸੀਂ ਵੀ ਕਰਤੀ ਨਹੀਂ, ਉਦੋਂ ਨਿਬੜ ਜਾਣਾ ਸੀ ਕੰਮ। ਡਰੱਗ ਸਮਗਲਰ ਤੋਂ ਪੈਸੇ ਲਏ ਸੀਗੇ ਇਲੈਕਸ਼ਨ ਦੇ ਦੌਰਾਨ, ਉਹ ਦਿਖਾਇਆ ਕਿ ਨਹੀਂ ਜੀ ਮੈਂ ਤਾਂ ਇਲੈਕਸ਼ਨ ਦਾ ਚੰਦਾ ਲਿਆ ਸੀ। ਜਿਨ੍ਹਾਂ ਨੇ ਇਲੈਕਸ਼ਨ ਦੇ ਅੰਦਰ ਚੰਦਾ ਲੈਣ ਦਾ ਇੱਕ ਬਹਾਨਾ ਬਣਾਇਆ ਸਾਹਿਬ, ਜਿਹੜੇ ਲੋਕ ਕਹਿੰਦੇ ਸੀ ਯੂਥ ਕਾਂਗਰਸ ਦੇ ਪ੍ਰਧਾਨ ਬਣਨ ਲੱਗੇ ਵੀ ਮੈਂ ਤਾਂ ਜੀ ਇੱਕ ਕੁਛ ਵੀ ਮਾਮੂਲੀ ਜਿਹੇ ਘਰ ਚੋਂ ਆਇਆ ਸਾਹਿਬ, ਮੇਰੇ ਕੋਲ ਤਾਂ 2 ਕਰੋੜ ਦੀ ਗੱਡੀ ਹੈ ਨਹੀਂ ਸਾਹਿਬ, ਉਹਨਾਂ ਕੋਲ ਕਿੱਥੋਂ ਆਈ ਹੈ? ਕਿਉਂਕਿ ਇਲੈਕਸ਼ਨ ਲੜ ਲੜ ਕੇ ਸਾਰਿਆਂ ਦੇ ਤੇ ਹੁਣ ਤਾਂ ਜੋ ਕੁਝ ਵੀ ਹੈ, ਬਟ ਇਮਟੀਰੀਅਲ ਕੀ ਕਹਿੰਦੇ ਆ ਕਿ ਨਹੀਂ ਕਹਿੰਦੇ। ਮੈਂ ਸਮਝਦਾ ਉਹਨਾਂ ਨੂੰ ਅਗਰ ਬਾਹਲੀ ਖੁਰਕ ਹੈ ਤੇ ਦੇਣ ਅਸਤੀਫਾ, ਅਸੀਂ ਉਹ ਤੋਂ ਲੜਵਾ ਦਿਆਂਗੇ। ਮੈਂ ਤਾਂ ਪਹਿਲਾਂ ਵੀ ਕਿਹਾ ਵੀ ਮੈਂ
ਤੁਹਾਨੂੰ ਇਹ ਹਰ ਬੰਦਾ ਚੈਲੰਜ ਕਰਦਾ ਪਿਆ, ਬਾਦਲ ਸਾਹਿਬ ਚੈਲੰਜ ਕਰਦੇ ਨੇ, raja warring ਚੈਲੰਜ ਕਰਦੇ ਨੇ।
ਇੱਕ ਸੈਕਿੰਡ, ਬਹੁਤ ਹੀ ਬਹੁਤ ਹੀ ਬੜੀਆ ਸਵਾਲ ਕੀਤਾ ਸਾਹਿਬ ਤੁਸੀਂ ਕਿ कुछ तो होगा, यूं ही नहीं कोई बुतों का कायल नहीं हुआ करता। ਵੀ ਸੁਨੀਲ ਜਾਖੜ ਤਾਂ 3 ਸਾਲ ਬਾਅਦ ਵੀ ਰੜਕੀ ਜਾਂਦਾ ਉਹਨਾਂ ਦੇ। ਸਾਰੀ ਕਾਂਗਰਸ ਦੇ ਜਿਹੜੇ ਆ ਫੰਨੇ ਖਾਂ ਲੀਡਰ ਹੈ ਨਾ ਸਾਹਿਬ, ਬਾਕੀ ਦੋਸਤ ਵੀ ਸਾਡੇ ਬਥੇਰੇ ਉੱਥੇ, ਪਰ ਇਹ ਜੇ ਫੰਨੇ ਖਾਂ ਜਿਹੜੇ ਆ ਬਾਹਲੇ ਬੁੜਕਦੇ ਆ, ਇਹਨਾਂ ਨੂੰ ਰਾਤ ਨੂੰ ਵੀ ਸੁਨੀਲ ਜਾਖੜ ਦਿਖਦਾ, ਭੂਤ ਵਾਂਗੂ ਦਿਸਦਾ ਵੀ ਜੇ ਕਿਤੇ ਆ ਗਿਆ। ਤੇ ਮੈਂ ਸਹੀ ਕਹਿਣਾ ਸਾਹਿਬ, ਮੈਂ ਕਿਸੇ ਨਾਲ ਕੋਈ ਸੱਤਾ ਦਾ ਹੰਕਾਰ, ਸੱਤਾ ਸਾਰਿਆਂ ਕੋਲ ਹੀ ਆਉਂਦੀ ਹੈ, ਕਿਸੇ ਕੋਲ ਨਾ ਰਹਿੰਦੀਆਂ ਨਾ ਆਉਂਦੀਆਂ ਜਾਂਦੀਆਂ। ਪਰ ਜਿਵੇਂ ਉਹ ਪੰਜਾਬੀ ਦੀ ਕਹਾਵਤ ਹੈ ਕਿ ਜੇ ਧੱਕੇ ਚੜ੍ਹ ਗਿਆ ਨਾ ਤੇ ਕੰਘਾ ਕਰ ਦੂੰਗਾ ਸਭ ਦਾ। ਕਿ ਯਾਦ ਕਰਿਆ ਕਰੇਗਾ ਜਦੋਂ ਚੱਲੀ ਨਾ ਪੂਰੇ ਦੀ ਠੰਡੀ ਵਾ, ਉਦੋਂ ਮਿੱਤਰਾਂ ਨੂੰ ਯਾਦ ਕਰਿਆ ਕਰੇਗਾ, ਕਿਉਂਕਿ ਜਿਹੜੇ ਹਿਸਾਬ ਕਿਤਾਬ ਹੈ ਆਪਣੀ ਔਕਾਤ 'ਚ ਰਹਿ ਕੇ ਸਾਰਿਆਂ ਨੂੰ ਗੱਲ ਕਰਨੀ ਚਾਹੀਦੀ ਹੈ। ਕਰਨ ਵਾਲਾ ਮੌਕਾ ਸੀਗਾ ਉੱਥੇ ਅਸੈਂਬਲੀ 'ਚ ਤਾਂ ਬੋਲੇ ਨਹੀਂ, ਬਾਹਰ ਜਾ ਕੇ ਕਿੰਨੇ ਬੋਲਦੇ ਰਹੋ ਤੇ ਬਾਹਲੀ ਰਿਜ਼ਾਈਨ ਕਰੋ ਸਭ ਐਮਪੀਸ਼ਿਪ ਤੋਂ। ਮੈਂ ਤਾਂ ਕਹਿੰਦਾ ਵੀ ਇਹਦੇ ਬੈਸਟ ਦੇ ਨਾਲ ਹੀ ਜਾਣਾ। ਦੇਖੋ, ਮੈਂ ਤਾਂ ਇੰਨਾ ਹੀ ਕਹਿਣਾ ਚਾਹੂੰਗਾ, ਬੜਾ ਮੈਂ ਵੀਡੀਓ ਮੈਂ ਵੀ ਦੇਖੀ ਜਿਹੜੀ ਤੁਸੀਂ ਗੱਲ ਕਰ ਰਹੇ ਹੋ, ਜਿਹਨੂੰ ਲੈ ਕੇ ਕਰ ਰਹੇ ਸੀ, ਕੱਪੜਿਆਂ ਚੋਂ ਬਾਹਰ ਹੋ ਰਹੇ ਸੀ, ਬਹੁਤ ਹੀ ਭਾਵੁਕ ਹੋ ਕੇ ਤੇ ਬੜੇ ਗੁੱਸੇ 'ਚ ਸੁਭਾਅ 'ਚ ਕਹਿ ਰਹੇ ਸੀ। ਮੈਂ ਤਾਂ ਇੰਨੀ ਬੇਨਤੀ ਕਰੂੰਗਾ ਕਾਂਗਰਸ ਵਾਲਿਆਂ ਨੂੰ ਵੀ ਕਾਂਗਰਸ ਵਾਲਿਓ, ਆਹ ਇਹੋ ਜਿਹੇ ਲੀਡਰ ਨੂੰ ਕਹਿਣਾ ਸੀ ਵੀ ਐ ਨਹੀਂ ਗਰਮੀ ਖਾਣੀ ਹੈ, ਜਦੋਂ ਜ਼ਲੀਲਤਾ ਕਰ ਰਹੇ ਸੀ ਭਗਵੰਤ ਮਾਨ ਅਸੈਂਬਲੀ ਦੇ ਅੰਦਰ ਵੀ ਮੇਰੀ ਅੱਖ 'ਚ ਅੱਖ ਪਾ ਕੇ ਗੱਲ ਕਰ, ਉੱਥੇ ਤਾਂ ਜ਼ਬਾਨ ਦੇ ਜਿਵੇਂ ਜਾਵਣ ਲੱਗਿਆ ਹੋਇਆ ਬੋਲਿਆ ਹੀ ਨਹੀਂ ਗਿਆ ਤੇ ਬਾਹਰ ਆ ਕੇ ਬੜ੍ਹਕਾਂ ਮਾਰਦੇ ਸਭ। ਇਹਨਾਂ ਲੋਕਾਂ ਦਾ ਤੁਸੀਂ ਕਰ ਕੀ ਲਓਗੇ ਸਭ? ਦੇਖੋ, ਜਿਸ ਤਰ੍ਹਾਂ ਪਾਕਿਸਤਾਨ ਦੇ ਨਾਲ ਹਿੰਦੁਸਤਾਨ ਦਾ ਉਲਝਣਾ ਠੀਕ ਨਹੀਂ, ਕਿਉਂਕਿ ਉਹ ਉਸ ਮਲੰਗ ਦਾ ਤਾਂ ਕੁਝ ਵਿਗੜਨਾ ਨਹੀਂ ਸਾਹਿਬ, ਸਾਡਾ ਸਾਰਾ ਕੁਝ ਹੀ ਹੈ। ਜਿਹੜੇ ਬੰਦੇ ਨਾਲ ਉਹਦੇ ਰੁਤਬੇ ਦੇ ਹਿਸਾਬ ਨਾਲ ਗੱਲ ਕੀਤੀ ਜਾਂਦੀ ਹੈ ਸਾਹਿਬ, ਉਹਨਾਂ ਦੀ ਬਾਹਲੀ ਕੋਈ ਹੈ, ਕਿਉਂਕਿ ਦੇਖੋ, ਸਭ ਤੋਂ ਪਹਿਲਾਂ ਜਿਨ੍ਹਾਂ ਲੋਕਾਂ ਤੇ ਕੇਸ ਬਣਿਆ ਸੀਗਾ, ਨਸ਼ੇ ਵਾਲਾ ਕੇਸ, ਉਹ ਤੋਂ ਮੈਂ ਲੀਡਰ ਆਫ ਆਪੋਜੀਸ਼ਨ, ਮੈਂ ਜਾਨ ਵਿਧਾਨ ਸਭਾ 'ਚ ਖੜ ਕੇ ਬਚਾਈ ਸੀ। ਮੈਂ ਕਿ ਸੁਖਬੀਰ ਜੀ ਬਾਦਲ ਸਾਹਿਬ ਨੂੰ ਮੈਂ ਕਿਹਾ, ਜ਼ੁਲਮ ਨਾ ਕਰੋ, ਨਵਾਂ ਨਵਾਂ ਉੱਠਣ ਲੱਗਾ, ਹੁਣੇ ਕਿਤੇ ਮੱਚ ਮਾਰ ਦਿਓਗੇ ਦਾ। ਗਲਤੀ ਸਾਰਿਆਂ ਤੋਂ ਹੁੰਦੀ ਹੈ, ਅਸੀਂ ਵੀ ਕਰਤੀ ਨਹੀਂ, ਉਦੋਂ ਨਿਬੜ ਜਾਣਾ ਸੀ ਕੰਮ। ਡਰੱਗ ਸਮਗਲਰ ਤੋਂ ਪੈਸੇ ਲਏ ਸੀਗੇ ਇਲੈਕਸ਼ਨ ਦੇ ਦੌਰਾਨ, ਉਹ ਦਿਖਾਇਆ ਕਿ ਨਹੀਂ ਜੀ, ਮੈਂ ਤਾਂ ਇਲੈਕਸ਼ਨ ਦਾ ਚੰਦਾ ਲਿਆ ਸੀ। ਜਿਨ੍ਹਾਂ ਨੇ ਇਲੈਕਸ਼ਨ ਦੇ ਅੰਦਰ ਚੰਦਾ ਲੈਣ ਦਾ ਇੱਕ ਬਹਾਨਾ ਬਣਾਇਆ ਸਾਹਿਬ, ਜਿਹੜੇ ਲੋਕ ਕਹਿੰਦੇ ਸੀ ਯੂਥ ਕਾਂਗਰਸ ਦੇ ਪ੍ਰਧਾਨ ਬਣਨ ਲੱਗੇ ਵੀ ਮੈਂ ਤਾਂ ਜੀ ਇੱਕ ਕੁਛ ਵੀ ਮਾਮੂਲੀ ਜਿਹੇ ਘਰ ਚੋਂ ਆਇਆ ਸਾਹਿਬ, ਮੇਰੇ ਕੋਲ ਤਾਂ 2 ਕਰੋੜ ਦੀ ਗੱਡੀ ਹੈ ਨਹੀਂ ਸਾਹਿਬ, ਉਹਨਾਂ ਕੋਲ ਕਿੱਥੋਂ ਆਈ ਹੈ? ਕਿਉਂਕਿ ਇਲੈਕਸ਼ਨ ਲੜ ਲੜ ਕੇ ਸਾਰਿਆਂ ਦੇ ਤੇ ਹੁਣ ਤਾਂ ਜੋ ਕੁਝ ਵੀ ਹੈ, ਬਟ ਇਮਟੀਰੀਅਲ, ਕੀ ਕਹਿੰਦੇ ਆ ਕਿ ਨਹੀਂ ਕਹਿੰਦੇ ਆ। ਮੈਂ ਸਮਝਦਾ ਉਹਨਾਂ ਨੂੰ ਅਗਰ ਬਾਹਲੀ ਖੁਰਕ ਹੈ ਤੇ ਦੇਣ ਅਸਤੀਫਾ, ਅਸੀਂ ਉਹ ਤੋਂ ਲੜਵਾ ਦਿਆਂਗੇ। ਮੈਂ ਤਾਂ ਪਹਿਲਾਂ ਵੀ ਕਿਹਾ ਵੀ ਮੈਂ
ਤੁਹਾਨੂੰ ਹੀ ਹਰ ਬੰਦਾ ਚੈਲੰਜ ਕਰਦਾ ਪਿਆ, ਬਾਦਲ ਸਾਹਿਬ ਚੈਲੰਜ ਕਰਦੇ ਨੇ, raja warring ਵੀ ਚੈਲੰਜ ਕਰਦੇ ਨੇ।
ਇੱਕ ਸੈਕਿੰਡ, ਬਹੁਤ ਹੀ ਬਹੁਤ ਹੀ ਬੜੀਆ ਸਵਾਲ ਕੀਤਾ ਸਾਹਿਬ ਤੁਸੀਂ ਕਿ कुछ तो होगा, यूं ही नहीं कोई बुतों का कायल नहीं हुआ करता। ਵੀ ਸੁਨੀਲ ਜਾਖੜ ਤਾਂ 3 ਸਾਲ ਬਾਅਦ ਵੀ ਰੜਕੀ ਜਾਂਦਾ ਉਹਨਾਂ ਦੇ। ਸਾਰੀ ਕਾਂਗਰਸ ਦੇ ਜਿਹੜੇ ਆ ਫੰਨੇ ਖਾਂ ਲੀਡਰ ਹੈ ਨਾ ਸਾਹਿਬ, ਬਾਕੀ ਦੋਸਤ ਵੀ ਸਾਡੇ ਬਥੇਰੇ ਉੱਥੇ, ਪਰ ਇਹ ਜੇ ਫੰਨੇ ਖਾਂ ਜਿਹੜੇ ਆ ਬਾਹਲੇ ਬੁੜਕਦੇ ਆ, ਇਹਨਾਂ ਨੂੰ ਰਾਤ ਨੂੰ ਵੀ ਸੁਨੀਲ ਜਾਖੜ ਦਿਖਦਾ, ਭੂਤ ਵਾਂਗੂ ਦਿਸਦਾ ਵੀ ਜੇ ਕਿਤੇ ਆ ਗਿਆ। ਤੇ ਮੈਂ ਸਹੀ ਕਹਿਣਾ ਸਾਹਿਬ, ਮੈਂ ਕਿਸੇ ਨਾਲ ਕੋਈ ਸੱਤਾ ਦਾ ਅਹੰਕਾਰ, ਸੱਤਾ ਸਾਰਿਆਂ ਕੋਲ ਹੀ ਆਉਂਦੀ ਹੈ, ਕਿਸੇ ਕੋਲ ਨਾ ਰਹਿੰਦੀਆਂ ਨਾ ਆਉਂਦੀਆਂ ਜਾਂਦੀਆਂ। ਪਰ ਜਿਵੇਂ ਉਹ ਪੰਜਾਬੀ ਦੀ ਕਹਾਵਤ ਹੈ ਕਿ ਜੇ ਧੱਕੇ ਚੜ੍ਹ ਗਿਆ ਨਾ ਤੇ ਕੰਘਾ ਕਰ ਦੂੰਗਾ ਸਭ ਦਾ। ਕਿ ਯਾਦ ਕਰਿਆ ਕਰੇਗਾ, ਜਦੋਂ ਚੱਲੀ ਨਾ ਪੂਰੇ ਦੀ ਠੰਡੀ ਵਾ, ਉਦੋਂ ਮਿੱਤਰਾਂ ਨੂੰ ਯਾਦ ਕਰਿਆ ਕਰੇਗਾ, ਕਿਉਂਕਿ ਜਿਹੜੇ ਹਿਸਾਬ ਕਿਤਾਬ ਹੈ, ਆਪਣੀ ਔਕਾਤ 'ਚ ਰਹਿ ਕੇ ਸਾਰਿਆਂ ਨੂੰ ਗੱਲ ਕਰਨੀ ਚਾਹੀਦੀ ਹੈ। ਕਰਨ ਵਾਲਾ ਮੌਕਾ ਸੀਗਾ ਉੱਥੇ ਅਸੈਂਬਲੀ 'ਚ ਤਾਂ ਬੋਲੇ ਨਹੀਂ, ਬਾਹਰ ਜਾ ਕੇ ਕਹਿੰਦੇ ਬੋਲਦੇ ਰਹੋ ਤੇ ਬਾਹਲੀ ਰਿਜ਼ਾਈਨ ਕਰੋ ਸਭ ਐਮਪੀਸ਼ਿਪ ਤੋਂ। ਮੈਂ ਤਾਂ ਕਹਿੰਦਾ ਵੀ ਇਹਦੇ ਬੈਸਟ ਦੇ ਨਾਲ ਹੀ ਜਾਣਾ।